ਹੂੰ।
ਇਹ ਜੂਨ ਚੁਰਾਸੀ ਭੁੱਲ ਨਹੀਂ ਸਕਦੇ, ਭਾਵੇਂ ਭੁੱਲਣਾ ਚਾਹੀਏ।
ਬਿਲਕੁਲ।
ਅਕਾਲ ਤਖਤ ਹਰਮੰਦਰ ਸਾਹਿਬ ਦੀ ਹੋਈ ਬੇਅਦਬੀ ਦੱਸੋ ਕਿੱਦਾਂ ਉਹ ਬਖਸ਼ਾਈਏ।
ਹੂੰ।
ਉੱਨੀ ਸੌ ਚੁਰਾਸੀ ਤੇ ਮਹੀਨਾ ਜੂਨ ਦਾ, ਕਹਿੰਦਾ ਮੋਰਾਂ ਵਾਲੀਆ ਨਹੀਂ ਜਾਣਾ ਭੁੱਲਿਆ।
ਹੂੰ।
ਜਿਹੜੇ ਕਹਿੰਦੇ ਭੁੱਲ ਜਾਓ ਪੁਰਾਣੀ ਗੱਲ ਹੈ, ਕਿੱਦਾਂ ਭੁੱਲ ਜਾਈਏ ਇੰਨਾ ਖੂਨ ਡੁੱਲਿਆ। ਦੀ ਕਲਾ ਵਰਤਣੀ ਸਤਿਗੁਰਾਂ ਨੇ ਕਲਾ ਵਰਤਾਈ ਆ।
ਹੂੰ, ਹੂੰ। ਹੂੰ।
ਬਾਕੀ ਸਾਰੀਆਂ ਫੌਜਾਂ ਵੇਖੋ, ਜਦੋਂ ਮਹਾਰਾਜ ਦੇ ਚਰਨਾਂ ਵਿੱਚ ਇਕੱਠੇ ਹੋ ਕੇ ਬਹਿ ਗਏ, ਅਸੀਂ ਦੇਖ ਰਹੇ ਸੀ ਉੱਪਰ ਜਿੱਥੇ ਘੋਰ ਪਏ ਨਾ, ਉੱਥੇ ਸੀਗੇ।
ਹੂੰ, ਹੂੰ, ਹੂੰ।
ਜੋ ਥੱਲੇ ਬੈਠੇ ਵੇਖਿਆ ਇੱਕ ਇੱਕ ਜਗ੍ਹਾ ਹੀ ਬੈਠੇ ਸੀ ਸਾਰੇ।
ਸਾਰੇ ਇਕੱਠੇ ਬੈਠੇ ਇੱਕੋ ਝੰਡੇ ਥੱਲੇ।
ਹਾਂ ਠੀਕ ਆ, ਕਈ ਗੱਲਾਂ ਦਾ ਹੈ ਉਹ ਮਸਲਾ ਹੱਲ ਹੋਣਾ ਚਾਹੀਦਾ।
ਹੂੰ।
ਇੱਕ ਗੁਰੂ ਕੇ ਸਿੱਖ ਆਉਂਦੇ ਆ, ਸਿੱਖਾਂ ਨੂੰ ਸਿੱਖਾਂ ਤੋਂ ਹੀ ਇੱਕ ਦੂਜੇ ਤੋਂ ਖਤਰਾ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਇੰਨਾ ਪਿਆਰ ਸਾਡੇ 'ਚ ਹੋਣਾ ਚਾਹੀਦਾ। ਹੁਣੇ ਮਹਾਰਾਜ ਸੱਚੇ ਪਾਤਸ਼ਾਹ ਹੁਕਮ ਕਰ ਰਹੇ ਸੀ ਵੀ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਆਈ, ਫਿਰ ਬਗਾਨਾ ਕੌਣ ਆ?
ਇੱਕ ਹੂੰ, ਬਿਲਕੁਲ।
ਵੇਖੋ ਜੋ ਕੁਝ ਹੋਇਆ ਉਹ ਤਾਂ ਭੁਲਾਇਆ ਨਹੀਂ ਜਾ ਸਕਦਾ।
ਹੂੰ, ਹੂੰ।
ਉਹ ਵੀ ਸਮਾਂ ਸੀ, ਇਹੋ ਹੀ ਅੰਮ੍ਰਿਤਸਰ ਸਾਹਿਬ ਆ।
ਹੂੰ, ਹੂੰ, ਹੂੰ।
ਉਹ ਫੌਜ ਜਦੋਂ ਗੁੱਸੇ ਵਿੱਚ ਆ ਗਈ, ਕਿਉਂਕਿ ਉਹਨਾਂ ਦੇ ਵੀ ਬਹੁਤ ਵੱਡੇ ਨੁਕਸਾਨ ਹੋਏ, ਮਾਰੇ ਗਏ।
ਹੂੰ। ਹੂੰ, ਹੂੰ, ਹੂੰ।
ਉਹ ਬੀੜੀਆਂ ਸਿਗਰਟਾਂ ਪੀ ਕੇ ਛੋਟੇ ਛੋਟੇ ਬੱਚਿਆਂ ਨੂੰ ਟਾਰਗੇਟ ਕਰ ਰਹੇ ਸੀ, ਬੀਬੀਆਂ ਭੈਣਾਂ ਨੂੰ ਔਰ ਨਿੱਕੇ ਨਿੱਕੇ ਭੁਝੰਗੀਆਂ ਨੂੰ ਮਾਰਿਆ ਗਿਆ।
ਹੂੰ, ਹੂੰ, ਹੂੰ। ਹੂੰ।
ਬਹੁਤ ਵੱਡੇ ਜ਼ੁਲਮ ਹੋਏ ਆ।
ਹੂੰ।
ਤੇ ਅਸੀਂ ਉਹ ਵੀ ਫੋਟੋ ਵੇਖਦੇ ਹਾਂ, ਬੀਬੀਆਂ ਤਾਕੀਆਂ ਨਾਲ ਚੁੰਬੜੀਆਂ ਵੀ ਸਾਡਾ ਕੋਈ ਦਿਸ ਜਾ।
ਜੀ ਜੀ ਬਿਲਕੁਲ। ਲਾਸ਼ ਲਾਸ਼ਾਂ ਵੀ ਨਹੀਂ ਲੱਭੀਆਂ ਕਈਆਂ ਨੂੰ।
ਕਿਹੋ ਜਿਹਾ ਸਮਾਂ ਸੀ, ਬਹੁਤ ਵੱਡਾ। ਔਰ ਜਿਹੜੇ ਸਾਡੇ ਯੋਧੇ ਜਰਨੈਲ, ਉਹਨਾਂ ਦੇ ਫੁੱਲ ਤੱਕ ਨਹੀਂ ਦਿੱਤੇ ਗਏ।
ਨਹੀਂ।
ਕਿੱਡਾ ਵੱਡਾ ਤੂਫਾਨ ਸੀ ਇਹ।
ਹੂੰ, ਹੂੰ, ਹੂੰ।
ਪੰਥ ਨਾਲ ਜੋ ਕਹਿਰ ਢੱਠਾ ਨਾ, ਇਹ ਜੂਨ ਚੁਰਾਸੀ ਭੁੱਲ ਨਹੀਂ ਸਕਦੇ, ਭਾਵੇਂ ਭੁੱਲਣਾ ਚਾਹੀਏ।
ਹੂੰ। ਬਿਲਕੁਲ।
ਅਕਾਲ ਤਖਤ ਹਰਮੰਦਰ ਸਾਹਿਬ ਦੀ ਹੋਈ ਬੇਅਦਬੀ ਦੱਸੋ ਕਿੱਦਾਂ ਉਹ ਬਖਸ਼ਾਈਏ।
ਹੂੰ।
ਉੱਨੀ ਸੌ ਚੁਰਾਸੀ ਤੇ ਮਹੀਨਾ ਜੂਨ ਦਾ, ਕਹਿੰਦਾ ਮੋਰਾਂ ਵਾਲੀਆ ਨਹੀਂ ਜਾਣਾ ਭੁੱਲਿਆ। ਜਿਹੜੇ ਕਹਿੰਦੇ ਭੁੱਲ ਜਾਓ ਪੁਰਾਣੀ ਗੱਲ ਹੈ, ਕਿੱਦਾਂ ਭੁੱਲ ਜਾਈਏ ਇੰਨਾ ਖੂਨ ਡੁੱਲਿਆ।
ਹੂੰ।
ਉਹ ਨਹੀਂ ਭੁੱਲ ਹੋਣਾ। ਰਾਵਣ ਸਾੜਿਆ ਜਾਂਦਾ ਹਰ ਸਾਲ।
ਹੂੰ।
ਇਦਾਂ ਹੀ ਇਹ ਸਤਿਗੁਰੂ ਜੀ ਕਿਰਪਾ ਕਰਨਗੇ, ਸ਼ਹੀਦ ਸਿੰਘ ਕਿਰਪਾ ਕਰਨਗੇ। ਇਕਜੁੱਟ ਹੋਣਾ ਚਾਹੀਦਾ, ਜਥੇਦਾਰਾਂ ਨੂੰ, ਪੰਥ ਦੇ ਆਗੂਆਂ ਨੂੰ ਇਕੱਠੇ ਹੋ ਕੇ ਬਹਿਣਾ ਚਾਹੀਦਾ।
ਬਿਲਕੁਲ। ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ ਫਤਿਹ ਜੀ। ਸੋ ਇਹ ਬਿਲਕੁਲ।
ਇਹ ਰੱਦ ਕਰ ਦਿੱਤੀ ਸੀ। ਇਹ ਤੇ ਜ਼ਬਰਦਸਤੀ ਸ਼੍ਰੋਮਣੀ ਕਮੇਟੀ ਦਾ ਇੱਥੇ ਕਬਜ਼ਾ ਹੈ।
ਹੂੰ।
ਜਥੇਦਾਰ ਬਦਲ ਦਿੱਤੇ ਸੀ। ਸਾਡਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਹੈ।
ਦੀ ਕਲਾ ਵਰਤਣੀ ਸਤਿਗੁਰਾਂ ਨੇ ਕਲਾ ਵਰਤਾਈ ਆ।
ਹੂੰ, ਹੂੰ। ਹੂੰ।
ਬਾਕੀ ਸਾਰੀਆਂ ਫੌਜਾਂ ਵੇਖੋ, ਜਦੋਂ ਮਹਾਰਾਜ ਦੇ ਚਰਨਾਂ ਵਿੱਚ ਇਕੱਠੇ ਹੋ ਕੇ ਬਹਿ ਗਏ, ਅਸੀਂ ਦੇਖ ਰਹੇ ਸੀ ਉੱਪਰ ਜਿੱਥੇ ਘੋਰ ਪਏ ਨਾ, ਉੱਥੇ ਸੀਗੇ।
ਹੂੰ, ਹੂੰ, ਹੂੰ।
ਜੋ ਥੱਲੇ ਬੈਠੇ ਵੇਖਿਆ ਇੱਕ ਇੱਕ ਜਗ੍ਹਾ ਹੀ ਬੈਠੇ ਸੀ ਸਾਰੇ।
ਸਾਰੇ ਇਕੱਠੇ ਬੈਠੇ ਇੱਕੋ ਝੰਡੇ ਥੱਲੇ।
ਹਾਂ ਠੀਕ ਆ, ਕਈ ਗੱਲਾਂ ਦਾ ਹੈ ਉਹ ਮਸਲਾ ਹੱਲ ਹੋਣਾ ਚਾਹੀਦਾ।
ਹੂੰ।
ਇੱਕ ਗੁਰੂ ਕੇ ਸਿੱਖ ਆਉਂਦੇ ਆ, ਸਿੱਖਾਂ ਨੂੰ ਸਿੱਖਾਂ ਤੋਂ ਹੀ ਇੱਕ ਦੂਜੇ ਤੋਂ ਖਤਰਾ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਇੰਨਾ ਪਿਆਰ ਸਾਡੇ 'ਚ ਹੋਣਾ ਚਾਹੀਦਾ। ਹੁਣੇ ਮਹਾਰਾਜ ਸੱਚੇ ਪਾਤਸ਼ਾਹ ਹੁਕਮ ਕਰ ਰਹੇ ਸੀ ਵੀ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਆਈ, ਫਿਰ ਬਗਾਨਾ ਕੌਣ ਆ?
ਇੱਕ ਹੂੰ, ਹੂੰ। ਬਿਲਕੁਲ।
ਵੇਖੋ ਜੋ ਕੁਝ ਹੋਇਆ ਉਹ ਤਾਂ ਭੁਲਾਇਆ ਨਹੀਂ ਜਾ ਸਕਦਾ।
ਹੂੰ, ਹੂੰ।
ਉਹ ਵੀ ਸਮਾਂ ਸੀ, ਇਹੋ ਹੀ ਅੰਮ੍ਰਿਤਸਰ ਸਾਹਿਬ ਆ।
ਹੂੰ, ਹੂੰ, ਹੂੰ।
ਉਹ ਫੌਜ ਜਦੋਂ ਗੁੱਸੇ ਵਿੱਚ ਆ ਗਈ, ਕਿਉਂਕਿ ਉਹਨਾਂ ਦੇ ਵੀ ਬਹੁਤ ਵੱਡੇ ਨੁਕਸਾਨ ਹੋਏ, ਮਾਰੇ ਗਏ।
ਹੂੰ। ਹੂੰ, ਹੂੰ, ਹੂੰ।
ਉਹ ਬੀੜੀਆਂ ਸਿਗਰਟਾਂ ਪੀ ਕੇ ਛੋਟੇ ਛੋਟੇ ਬੱਚਿਆਂ ਨੂੰ ਟਾਰਗੇਟ ਕਰ ਰਹੇ ਸੀ, ਬੀਬੀਆਂ ਭੈਣਾਂ ਨੂੰ ਔਰ ਨਿੱਕੇ ਨਿੱਕੇ ਭੁਝੰਗੀਆਂ ਨੂੰ ਮਾਰਿਆ ਗਿਆ।
ਹੂੰ, ਹੂੰ, ਹੂੰ। ਹੂੰ।
ਬਹੁਤ ਵੱਡੇ ਜ਼ੁਲਮ ਹੋਏ ਆ।
ਹੂੰ।
ਤੇ ਅਸੀਂ ਉਹ ਵੀ ਫੋਟੋ ਵੇਖਦੇ ਹਾਂ, ਬੀਬੀਆਂ ਤਾਕੀਆਂ ਨਾਲ ਚੁੰਬੜੀਆਂ ਵੀ ਸਾਡਾ ਕੋਈ ਦਿਸ ਜਾ।
ਜੀ ਜੀ ਬਿਲਕੁਲ, ਲਾਸ਼ ਲਾਸ਼ਾਂ ਵੀ ਨਹੀਂ ਲੱਭੀਆਂ ਕਈਆਂ ਨੂੰ।
ਕਿਹੋ ਜਿਹਾ ਸਮਾਂ ਸੀ, ਬਹੁਤ ਵੱਡਾ। ਔਰ ਜਿਹੜੇ ਸਾਡੇ ਯੋਧੇ ਜਰਨੈਲ, ਉਹਨਾਂ ਦੇ ਫੁੱਲ ਤੱਕ ਨਹੀਂ ਦਿੱਤੇ ਗਏ।
ਨਹੀਂ।
ਕਿੱਡਾ ਵੱਡਾ ਤੂਫਾਨ ਸੀ ਇਹ ਪੰਥ ਨਾਲ ਜੋ ਕਹਿਰ ਢੱਠਾ ਨਾ, ਇਹ ਜੂਨ ਚੁਰਾਸੀ ਭੁੱਲ ਨਹੀਂ ਸਕਦੇ, ਭਾਵੇਂ ਭੁੱਲਣਾ ਚਾਹੀਏ।
ਹੂੰ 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 ਬਿਲਕੁਲ।
ਅਕਾਲ ਤਖਤ ਹਰਮੰਦਰ ਸਾਹਿਬ ਦੀ ਹੋਈ ਬੇਅਦਬੀ ਦੱਸੋ ਕਿੱਦਾਂ ਉਹ ਬਖਸ਼ਾਈਏ।
ਹੂੰ
ਉੱਨੀ ਸੌ ਚੁਰਾਸੀ ਤੇ ਮਹੀਨਾ ਜੂਨ ਦਾ, ਕਹਿੰਦਾ ਮੋਰਾਂ ਵਾਲੀਆ ਨਹੀਂ ਜਾਣਾ ਭੁੱਲਿਆ। ਜਿਹੜੇ ਕਹਿੰਦੇ ਭੁੱਲ ਜਾਓ, ਪੁਰਾਣੀ ਗੱਲ ਹੈ, ਕਿੱਦਾਂ ਭੁੱਲ ਜਾਈਏ, ਇੰਨਾ ਖੂਨ ਡੁੱਲਿਆ, ਉਹ ਨਹੀਂ ਭੁੱਲ ਹੋਣਾ।
ਹੂੰ
ਰਾਵਣ ਸਾੜਿਆ ਜਾਂਦਾ ਹਰ ਸਾਲ।
ਹੂੰ
ਇਦਾਂ ਹੀ ਇਹ ਸਤਿਗੁਰੂ ਜੀ ਕਿਰਪਾ ਕਰਨਗੇ, ਸ਼ਹੀਦ ਸਿੰਘ ਕਿਰਪਾ ਕਰਨਗੇ। ਇਕਜੁੱਟ ਹੋਣਾ ਚਾਹੀਦਾ, ਜਥੇਦਾਰਾਂ ਨੂੰ, ਪੰਥ ਦੇ ਆਗੂਆਂ ਨੂੰ ਇਕੱਠੇ ਹੋ ਕੇ ਬਹਿਣਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ ਫਤਿਹ ਜੀ। ਸੋ ਇਹ ਬਿਲਕੁਲ।
ਇਹ ਰੱਦ ਕਰ ਦਿੱਤੀ ਸੀ। ਇਹ ਤੇ ਜ਼ਬਰਦਸਤੀ ਸ਼੍ਰੋਮਣੀ ਕਮੇਟੀ ਦਾ ਇੱਥੇ ਕਬਜ਼ਾ ਹੈ।
ਹੂੰ।
ਜਥੇਦਾਰ ਬਦਲ ਦਿੱਤੇ ਸੀ। ਸਾਡਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਹੈ।